ਕੁਦਰਤ ਦੀ ਅਵਾਜ਼ ਕਰਮਾਂ ਦੀ ਅਧੂਰੀ ਕਹਾਣੀ ਮੇਰੇ ਹਮ ਵਤਨ ਪੰਜਾਬ ਦੇ ਹੜ੍ਹ ਪੀੜਤਾਂ ਨੂੰ ਸਮਰਪਿਤ। ਕੁਦਰਤ ਨੇ ਇੱਕ ਪੱਥਰ ਨੂੰ ਚੁੱਕ ਕੇ ਕਿਹਾ, ਲੋਕ ਹਮੇਸ਼ਾ ਡਿੱਗਣ ਵਾਲੇ ਨੂੰ ਦੋਸ਼ੀ ਕਹਿੰਦੇ ਹਨ, ਪਰ ਕੋਈ ਨਹੀਂ ਵੇਖਦਾ ਕਿ ਡਿੱਗਣ ਦਾ ਕਾਰਨ ਕੌਣ ਬਣਿਆ ਸੀ। ਜਿਵੇਂ ਕੋਈ ਕੇਲਾ ਖਾ ਕੇ ਛਿਲਕਾ ਸੁੱਟ ਦੇਵੇ ਤੇ ਜਦ ਕੋਈ ਬੇਖਬਰ ਬੰਦਾ ਡਿੱਗ ਪਵੇ ਤਾਂ ਲੋਕ ਕਹਿੰਦੇ ਹਨ, ਤੇਰੀ ਗਲਤੀ ਸੀ। ਪਰ ਜ਼ਿਆਦਾ ਦੋਸ਼ ਤਾਂ ਅਸਲ ਵਿੱਚ ਉਸ ਦਾ ਹੈ ਜਿਸ ਨੇ ਛਿਲਕਾ ਸੁੱਟਿਆ। ਇਹੀ ਹਾਲਤ ਮੇਰੇ ਪੰਜਾਬ ਦੀ ਹੈ। ਗਲਤੀਆਂ ਧਨੀ ਕਰਦੇ ਹਨ ਤੇ ਸਜ਼ਾ ਗਰੀਬਾਂ ਨੂੰ ਮਿਲਦੀ ਹੈ। ਉਹ ਜੰਗਲ ਕੱਟਦੇ ਹਨ, ਗੈਰ ਕਾਨੂੰਨੀ ਮਾਈਨਿੰਗ ਕਰਦੇ ਹਨ, ਨਦੀਆਂ ਦੇ ਰਾਹ ਰੋਕਦੇ ਹਨ, ਪੈਸੇ ਲਈ ਕੁਦਰਤ ਨਾਲ ਖੇਡਦੇ ਹਨ ਤੇ ਜਦ ਹੜ੍ਹ ਆਉਂਦਾ ਹੈ, ਗਰੀਬਾਂ ਦੇ ਘਰ, ਖੇਤ ਤੇ ਜ਼ਿੰਦਗੀਆਂ ਵਹਿ ਜਾਂਦੀਆਂ ਹਨ। ਫੇਰ ਦੁਨੀਆ ਗਰੀਬ ਨੂੰ ਹੀ ਕਹਿੰਦੀ ਹੈ, ਤੂੰ ਕਿਉਂ ਨਾ ਬਚਿਆ, ਤੂੰ ਕਿਉਂ ਨਾ ਸੰਭਲਿਆ। ਨਹੀਂ, ਕੁਦਰਤ ਨੇ ਪੱਥਰ ਨੂੰ ਆਪਣੀ ਗੋਦ ਵਿੱਚ ਵਾਪਸ ਰੱਖਿਆ ਤੇ ਹੌਲੀ ਦੇਣੀ ਕਿਹਾ, ਯਾਦ ਰੱਖੋ, ਇਕੱਲੇ ਡਿੱਗਣ ਵਾਲੇ ਦੋਸ਼ੀ ਨਹੀਂ ਹੁੰਦੇ, ਦੋਸ਼ ਉਹਨਾਂ ਦਾ ਵੀ ਹੁੰਦਾ ਹੈ ਜੋ ਛਿਲਕਾ ਸੁੱਟਦੇ ਹਨ, ਜੋ ਰਾਹ ਗੰਦਾ ਕਰਦੇ ਹਨ, ਜੋ ਹੜ੍ਹ ਤੇ ਤਬਾਹੀ ਨੂੰ ਜਨਮ ਦਿੰਦੇ ਹਨ। ਅਸਲ ਦੋਸ਼ੀ ਉਹ ਹਨ ਜਿਨ੍ਹਾਂ ਨੇ ਛਿਲਕਾ ਸੁੱਟਿਆ ਸੀ, ਜਿਨ੍ਹਾਂ ਨੇ ਇਸ ਤਬਾਹੀ ਨੂੰ ਜਨਮ ਦਿੱਤਾ ਸੀ। ਤੇ ਹਾਂ, ਮੈਂ ਦਰਿਆਵਾਂ ਨੂੰ ਮੱਲਣ ਵਾਲੇ ਸਾਧਾਂ ਡੇਰੇਦਾਰਾਂ ਦਾ ਕੋਈ ਜ਼ਿਕਰ ਨਹੀਂ ਕੀਤਾ, ਉਹ ਤੇ ਹਾਲੀ ਵੀ ਲੋਕਾਂ ਦੇ ਪੂਜਣਯੋਗ ਹਨ।